ਕਮਿਸ਼ਨ ਆਫ ਇੰਡੀਆ ਦੀ ਹਦਾਤਾ ਨੇ ਜਿੱਤੇ ਅਸੀਂ ਸਪੈਸ਼ਲ ਡਰਾਈਵ ਜਿਹੜੀ ਹੈ ਉਹ ਡਰੱਗਸ ਦੇ ਉੱਤੇ ਤੇ ਬਾਕੀ ਜਿਹੜੇ ਹੋਰ ਕ੍ਰਿਮੀਨਲਸ ਦੇ ਉੱਤੇ ਕਸੀ ਹੋਈ ਹੈ ਔਰ ਸਪੈਸ਼ਲ ਕੈਂਪੇਨ ਲਾਂਚ ਕੀਤੀ ਹੋਈ ਹੈ ਉਹ ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਅਜ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਉਹਦੇ ਦੋ ਡਰੱਗਸ ਸਮਗਲਰ ਜਿਹੜੇ ਕਿ ਬੜੇ ਇੱਕ ਨੋਟੋਰੀਅਸ ਕਾਰਟਲ ਨੂੰ ਬਿਲੋਂਗ ਕਰਦੇ ਨੇ ਜਿਹੜਾ ਕਿ ਇੰਟਰਨੈਸ਼ਨਲ ਸਬਗਲਿੰਗ ਆਪਾਂ ਇਹਨੂੰ ਕਾਰਟਲ ਕਹਿ ਸਕਦੇ ਹਾਂ ਉਨਨਾਂ ਗ੍ਰਿਫਤਾਰ ਕਰਕੇ 4 ਕਿਲੋ ਹੀਰੋਇਨ ਤੇ 3 ਲੱਖ ਰੁਪਿਆ ਡਰਗ ਮਨੀ ਅਸੀਂ ਬਰਾਮਦ ਕੀਤੀ ਹੈ ਇਹ ਸਾਡੀ ਟੀਮ ਜਿੱਚ ਮੈਡਮ ਡਾਕਟਰ ਦਰਪਨ ਆਲੂ ਵਾਲੀ ਆ ਜੀ ਏਸੀਪੀ ਸੁਰਿੰਦਰ ਜੀ ਸਤਨਾਮ ਸਿੰਘ ਸਾਡੇ ਐਸਐਚਓ ਗੇਟ ਹਕੀਮਾ ਤੇ ਸਾਰੇ ਉਹਨਾਂ ਦੇ ਨਾਲ ਟੀਮ ਨੇ ਬੜਾ ਅੱਛਾ ਇਹ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਇਹ ਜਿਹੜੀ ਮੇਨ ਗੱਲ ਹੈ ਜਿਹੜੇ ਦੋਨੋਂ ਦੋਸ਼ੀ ਫੜੇ ਗਏ ਨੇ ਇਹ ਕਾਸ਼ਦੀਪ ਸਿੰਘ ਅਲੀਅਸ ਆਕਾਸ਼ ਹੈ 24 ਸਾਲ ਦਾ 12ਵੀਂ ਤੱਕ ਪੜਿਆ ਹੈ ਦੂਜਾ ਹੈਗਾ ਕੁਲਜੀਤ ਸਿੰਘ ਅਲੀਅਸ ਗੋਰਾ 27 ਸਾਲ ਦਾ 12ਵੀਂ ਪਾਸ ਹੈ ਵੀ ਇਹ ਦੋਨੋਂ ਸਰਾਏ ਅਮਾਨਤ ਖਾਨ ਡਿਸਟ੍ਰਿਕਟ ਤਰਨਤਾਰਨ ਦੇ ਰਹਿਣ ਵਾਲੇ ਨੇ ਔਰ ਇੱਕ ਦੇ ਖਿਲਾਫ ਲਾਈ ਝਗੜੇ ਦਾ ਪਰਚਾ ਦਰਜ ਹੈ ਜਿਹੜਾ ਆਕਾਸ਼ ਦੀਪ ਹੈ ਔਰ ਦੂਜੇ ਦੇ ਖਿਲਾਫ ਐਨਡੀਪੀਐਸ ਦਾ ਕੁਲਜੀਤ ਗੋਰੇ ਦੇ ਖਿਲਾਫ ਪੰਚਕੁੱਲੇ ਚ ਦਰਜ ਹੈ ਜਿਹੜੀ ਇੰਪੋਰਟੈਂਟ ਗੱਲ ਇਹਦੇ ਚ ਇਹ ਹੈ ਕਿ ਪਾਕਿਸਤਾਨ ਬੇਸ ਸਮਗਲਰਸ ਨਾਲ ਇਹਨਾਂ ਤੇ ਬੜਾ ਕਲੋਜ਼ ਲਿੰਕ ਬਣਾਇਆ ਹੋਇਆ ਸੀ ਔਰ ਰੈਗੂਲਰ ਡਰੋਨ ਡਰਾਪਿੰਗ ਨਾਲੇ ਕਨਸਾਈਨਮੈਂਟਸ ਪੁਸ਼ ਕਰ ਰਹੇ ਸੀ ਜੋ ਉਹਨਾਂ ਦੀ ਮੁਡਲੀ ਪੁੱਛਗਿਛ ਤੋਂ ਪਤਾ ਲੱਗਿਆ ਔਰ ਜਦੋਂ ਮੁਡਲੀ ਗੱਲ ਤੋਂ ਇਹ ਵੀ ਗੱਲ ਅੱਗੇ ਸਾਹਮਣੇ ਆਈਏ ਕਿ ਸਰਾਏ ਅਮਾਨਤ ਖਾਨ ਦੇ ਗੁਰਪ੍ਰੀਤ ਇਲੀਅਸ ਗੋਪਾ ਉਹ ਬੜਾ ਕਿੰਗਪਿਨ ਹੈ ਇਸ ਕਾਟਲ ਦਾ ਇਹ ਉਹ ਬੰਦਾ ਜਿਹੜਾ ਚੀਤਾ ਇੱਕ ਫੜਿਆ ਗਿਆ ਸੀਗਾ ਰਣਜੀਤ ਇਲੀਅਸ ਚੀਤਾ 500 32 ਕਿਲੋ ਹਿਰੋਇਨ ਆਈਸੀਪੀ ਅਟਾਰੀ ਤੋਂ ਫੜੀ ਗਈ ਸੀ 2019 ਦੇ ਵਿੱਚ ਜਿੱਦਕਿ ਤਫਤੀਸ਼ ਐਨਆਈਏ ਕਰ ਰਹੇ ਨੇ ਉਹਨਾਂ ਦੇ ਵਿੱਚ ਇਹ ਬੰਦਾ ਵੌਂਟਡ ਹੈ ਔਰ ਇਹਦੇ ਚ ਜਿਹੜਾ ਗੁਰਪ੍ਰੀਤ ਗੋਪਾ ਹੈ ਇਹਦੇ ਲਿੰਕ ਜੀ ਇਹ ਕਜ਼ਨ ਵਗੈਰਾ ਹੈਗੇ ਜਿਹੜੇ ਮੁੰਡੇ ਆਪਾਂ ਫੜੇ ਨੇ ਆਕਾਸ਼ਦੀਪ ਵਗੈਰਾ ਉਹਦੇ ਪਰਿਵਾਰ ਦੇ ਹੀ ਬੰਦੇ ਆ ਦੂਜੀ ਗੱਲ ਇੰਪੋਰਟੈਂਟ ਇਹਦੇ ਚ ਇਹ ਆਈ ਹੈ ਕਿ ਇਹਨਾਂ ਨੇ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ਆਪਣਾ ਅੱਡਾ ਬਣਾਇਆ ਹੋਇਆ ਸੀ ਰੈਂਟਡ ਹਾਊਸ ਦੇ ਵਿੱਚ ਉਹਦਾ ਨਾਮ ਅਸੀਂ ਤਾਂ ਨਹੀਂ ਲੈ ਰਹੇ ਬਿਕੋਜ਼ ਉਹਨੂੰ ਅਸੀਂ ਇੰਪੋਰਟੈਂਟ ਉਹਦੇ ਤੇ ਆਪਰੇਸ਼ਨ ਚੱਲਣਾ ਉੱਥੇ ਕਮਰਾ ਕਰਾਏ ਤੇ ਲੈ ਕੇ ਸਟਾਕ ਕਰ ਰਾਇ ਸੀ ਡਰੱਗਸ ਆਪਣੇ ਤੋਂ ਕਾਫੀ ਦੂਰ ਪੈਂਦਾ ਡਿਸਟ੍ਰਿਕਟ ਪਰ ਪਹਿਲੀ ਵਾਰ ਇਹ ਮੋਡ ਸਪਰੈਂਡ ਹੀ ਆਇਆ ਕਿ ਜੇ ਬੰਦਾ ਰਹਿਣ ਵਾਲਾ ਤਰਨਤਾਰਨ ਦਾ ਹੈ ਤੇ ਉਹ ਦੂਜੇ ਜ਼ਿਲ੍ਹੇ ਜਾ ਕੇ ਕਰਾਏ ਤੇ ਆਮਨਾ ਰਹਿ ਰਿਹਾ ਸ਼ਹਿਰ ਦੇ ਵਿੱਚ ਤੇ ਉੱਥੇ ਹੀ ਉਹ ਆਪਣੀ ਜਿਹੜੀ ਹੈ ਡਰੱਗ ਵਗੈਰਾ ਦੀ ਉੱਥੇ ਸਟਾਕ ਉਤ ਰੱਖਦਾ ਸੀ ਸੋ ਜਿਹੜੀ ਇਹ ਬੇਸਿਕ ਗੱਲ ਹੈ ਇਹਦੇ ਚ ਜਿਹੜੇ ਐਂਗਲ ਦੇਖਣ ਵਾਲੇ ਆ ਇਹਨਾਂ ਦੇ ਪਾਕਿਸਤਾਨ ਬੇਸ ਸਮਗਨਲਸ ਦੇ ਕੁਝ ਨਾਮ ਆਏ ਆ ਪਲੱਸ ਇੰਡੀਅਨ ਕੰਟੈਕਟਸ اور ਗੁਰਪ੍ਰੀਤ ਐਲੀਅਸ ਗੋਪਾ ਜਿਹੜਾ ਕਿ ਉਸ ਪੁਰਾਣੀ ਕਨਸਾਈਨਮੈਂਟ ਵੀ ਵੌਂਟਡ ਹੈ ਇਹਦੇ ਤੋਂ ਇਹ ਕਲੀਅਰ ਹੋ ਰਿਹਾ ਹੈ ਕਿ ਇਹ ਬੰਦਾ ਅਜੇ ਵੀ ਦੁਬਾਰਾ ਐਕਟਿਵ ਹੋਇਆ ਪਿੱਛੇ ਜੇ ਇਹ ਗੱਲ ਵੀ ਆਈ ਸੀਗੀ ਕਨਫਰਮ ਨਹੀਂ ਹੋ ਸਕੀ ਕਿ ਮਲੇਸ਼ੀਆ ਸ਼ਹਿਰ ਚਲਾ ਗਿਆ ਸੀ 2.25 ਸਾਲ ਪਹਿਲਾਂ ਪਰ ਉਹ ਕਿੰਨੀ ਕੱਲ ਸੱਚੀ ਸੀ ਜਾਂ ਨਹੀਂ ਸੀ ਉਹ ਗੱਲ ਅਸੀਂ ਇਹਨਾਂ ਤੋਂ ਵੈਰੀਫਾਈ ਕਰ ਰਹੇ ਹਾਂ ਔਰ ਸਾਡਾ ਜਿਹੜਾ ਨੈਕਸਟ ਜਿਹੜਾ ਆਪਰੇਸ਼ਨ ਚੱਲ ਰਿਹਾ ਉਹਦੇ ਵਿੱਚ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਵੀ ਇੱਥੇ ਰੈਸਟ ਹੋਣਗੀਆਂ ਔਰ ਹੋਰ ਰਿਕਵਰੀਜ਼ ਹੋਣਗੀਆਂ ਜਿਵੇਂ ਜੋ ਕਿ ਤੁਹਾਨੂੰ ਮੈਂ ਸ਼ੇਅਰ ਕੀਤੇ ਕਿੱਥੋਂ ਬੋਲੋ ਸਾਬ ਨੂੰ ਪਰਿਆ ਗਿਆ ਦੀ ਇਹ ਬੀ ਬਲੌਕ ਜਿਹੜਾ ਹੈਗਾ ਜੀ ਗੇਟ ਨੰਬਰ 2 ਗੇਟ ਕੀਮਾ ਦਾ ਏਰੀਆ ਉੱਤੋਂ ਫੜਾਇਆ ਗਿਆ ਸਰ ਜਿਹੜੇ ਮਲੇਸ਼ੀਆ ਚ ਨਹੀਂ ਗਏ ਸੀਗੇ ਇਹਨਾਂ ਦਾ ਇੱਕ ਕਨੈਕਸ਼ਨ ਸੀਗਾ ਉਸ ਦਿਹਾੜੇ ਵੀ ਬਲਾਸਟ ਹੋਇਆ ਸੀ ਉਹ ਉਹ ਵੀ ਇਹਦੇ ਵਿੱਚ ਮਲੇਸ਼ੀਆ ਦੇ ਉੱਤੋਂ ਲਿਆਂਦਾ ਸੀਗਾ ਇੱਕ ਮੁਲਜ਼ਮ ਐਮਆਈਏ ਵੀ ਕਰ ਰਿਆ ਸੀ ਰਾਮ ਸਰਪੋਸ ਵੀ ਐਸਟੀਐਫ ਵੀ ਉਹ ਵੀ ਕੋਈ ਕਨੈਕਸ਼ਨ ਹੈਗਾ ਨਹੀਂ ਨਹੀਂ ਉਹ ਚੀਜ਼ ਹੋਰ ਸੀਗੀ ਉਹ ਇਹ ਤਾਂ ਡੈਫੀਨਿਟਲੀ ਮਤਲਬ ਮੈਨੂੰ ਤੇ ਲੱਗਦਾ ਕਿ ਜਾਣ ਕੇ ਹੀ ਮਲੇਸ਼ੀਆ ਦਾ ਨਾਮ ਬਣਾ ਲਿਆ ਲੋਕਾਂ ਦੇ ਵਿੱਚ ਇੱਕ ਮਿਸਕਨਸੈਪਸ਼ਨ ਤਿਆਰ ਕਰਨ ਨੂੰ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਸਾਰਾ ਸਾਡਾ ਨੈਕਸਟ ਟਾਰਗੇਟ ਇਹੀ ਹੈ ਕਿ ਗੁਰਪ੍ਰੀਤ ਕੋਪੀ ਨੂੰ ਆਪਾਂ ਅਰੈਸਟ ਕਰੀਏ 132 ਕਿਲੋ ਹੈਰਿੰਦੇ ਵਿੱਚ ਇਹਦੀ ਦਾਂ ਕਿ ਸੀਗੀ ਇਹਦੀ ਭੂਮਿਕਾ ਚੀਤੇ ਦੇ ਨਾਲ ਇਹ ਸੀਗੀ ਜੀ ਇਹ ਸਾਰੇ ਤੇ ਦਾ ਫਾਦਰ ਜਿਹੜਾ ਜਸਬੀਰ ਸਿੰਘ ਉਹ ਉਸ ਕੇਚ ਗੋਪੇ ਦਾ ਫਾਦਰ ਜਸਬੀਰ ਸਿੰਘ ਗ੍ਰਿਫਤਾਰ ਹੋ ਕੇ ਹੁਣ ਜਮਾਨ ਤੇ ਹੈ ਤੇ ਭਰਾ ਇਹਦਾ ਹਰਪ੍ਰੀਤ ਐਲੀਸ ਹੈਪੀ ਉਹ ਵੀ ਪਕੜਾ ਉਸ ਕੇਸ ਚ ਇਕੱਠੇ ਕੰਮ ਕਰਦੇ ਸਾਰੇ ਮਤਲਬ ਫੈਮਿਲੀ ਕਰ ਰਹੀ ਸੀ ਔਰ ਆਕਾਸ਼ ਇਹਦਾ ਇਹ ਵੀ ਫਰਸਟ ਕਜ਼ਨ ਹੈਗਾ ਜਿਹੜਾ ਆਪਾਂ ਫੜਿਆ ਮਤਲਬ ਖਾਨਦਾਨੀ ਤੋਂ ਮਗਲਦ ਨੇ ਆਪਾਂ ਕਹਿ ਸਕਦੇ ਹਾਂ ਜੀ ਸਰ ਇਹਨਾਂ ਦਾ ਰਿਲੇਟਿਵ ਹੈ ਜਾਂ ਦੂਜਾ ਜਿਹੜਾ ਜਿਹੜਾ ਦੱਸਿਆ ਗੋਰਾ ਜਿਹੜਾ ਦੱਸਿਆ ਉਹ ਵੀ ਇਹਦਾ ਰਿਲੇਟਡ ਹੈ ਉਰੇ ਦਾ ਮਤਲਬ ਕਿਹਨੂੰ ਕਹਿ ਸਕਦੇ ਆ ਆਪਾਂ ਬਟ ਡਾਇਰੈਕਟ ਦਾ ਕਾਸ਼ ਹੀ ਹੈ ਪਹਿਲਾਂ ਇਨੀ ਦੇਰ ਤੋਂ ਸਾਰੇ ਕੰਮ ਕਰ ਰਹੇ ਸੀ ਉਹ ਪ੍ਰੋਫੈਸਰ ਇਹ ਕਹਿ ਰਹੇ ਵੀ ਅਸੀਂ 4-5 ਮਹੀਨਿਆਂ ਤੋਂ ਕਾਫੀ ਐਕਟਿਵ ਸੀਗੇ ਸਪੈਸ਼ਲੀ ਤਰਨਤਰ ਨੇਰੀਏ ਦੇ ਵਿੱਚ ਕੋਈ ਡਿਲੀਵਰੀ ਬੁਕਤਾਈ ਵੀ ਹੈ ਉਹਨਾਂ ਨੇ ਕੁਝ ਉਹ ਸਾਰੀਆਂ ਅਸੀਂ ਡਿਸਕਸ ਕਰ ਰਹੇ ਹਾਂਗੇ ਜੀ ਲੇਟਰ ਔਨ ਬਿਕੋਜ਼ ਅਜੇ ਇਮੀਡੀਏਟ ਰੈਸਟ ਹੈ ਔਰ ਉਹਦੇ ਵਿੱਚ ਫਿਰ ਜੇ ਆਪਾਂ ਰੀਵील ਕਰਦੇ ਹਾਂ ਤਾਂ ਉਹ ਗੱਲ ਕਾਫੀ ਡਿਲੀਕੇਟ ਹੋਣ ਦਾ ਡਰ ਹੈ ਸਭੇ ਸਟੋਰ ਕਰ ਰਹੇ ਸੀ ਡਰੱਗਸ ਤੇ ਕੀ ਇਹਨਾਂ ਦਾ ਮੋਡਲ ਸਟ੍ਰਕਚਰ ਨਹੀਂ ਸੀ ਕਿਵੇਂ ਇਹਨਾਂ ਨੇ ਸਪਲਾਈ ਕਰਦੀ ਸੀ ਕੋਈ ਡਾਇਰੈਕਸ਼ਨ ਇਹ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਾ ਸਿਸਟਮ ਇਹੀ ਹੁੰਦਾ ਕਿ ਆਪਣੇ ਕਲਾਇੰਟਸ ਇਹਨਾਂ ਦੇ ਜਿਵੇਂ ਜੋ ਡਾਇਰੈਕਸ਼ਨ ਆਉਂਦੀਆਂ ਆ ਅੱਜ ਕੱਲ ਵਰਚੁਅਲ ਨੰਬਰ ਯੂਜ਼ ਕਰਦੇ ਜੰਗੀ ਐਪ ਯੂਜ਼ ਕਰ ਰਹੇ ਸੀ ਇਹ ਇਹ ਵੀ ਇੱਕ ਨਵੀਂ ਚੀਜ਼ ਇਹਦੇ ਚ ਇਸ ਮੋਡਿਊਲ ਚ ਵੀ ਆਈ ਹੈ ਜੰਗੀ ਜੰਗੀ ਐਪ ਕਹਿੰਦੇ ਉਹਨੂੰ ਉਹਦੇ ਤੇ ਪਾਕ ਬੇਸਡ ਸਮਗਲਰਜ਼ ਨਾਲ ਲਿੰਕਡ ਸੀਗੇ ਸਰ ਇਹ ਜਿਹੜੀ ਹੈਰੋਇਨ ਰੀਸੈਂਟਲੀ ਆਈ ਕਿਵੇਂ ਬੋਰਡ ਲੱਗਾ ਵਾ ਸਿਕਿਉਰਟੀ ਵੀ ਕਾਫੀ ਹੈ ਤੁਹਾਡੀ ਇਹ ਨਮੂ ਵਗਰ ਕਿਸੇ ਕੇ ਰੀਸੈਂਟਲੀ ਆਈ ਯਾਰ ਕੁਝ ਰੀਸੈਂਟਲੀ ਵੀ ਆਈ ਹੈ ਬੇਸਿਕਲੀ ਸਾਰੀ ਆਇਆ ਤਾਂ ਬਾਰਡਰ ਇੰਟਰਨੈਸ਼ਨਲ ਬਾਰਡਰ ਦੇ ਥਰੂ ਹੀ ਆਈ ਹੈ ਥਰੂ ਡਰੋਨ ਡਰਾਪਿੰਗ ਹੈ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਚ ਇਹ ਤਾਂ ਮਤਲਬ ਆਈ ਗੇਟ ਕ੍ਰੈਡਿਟ ਟੂ आवर ਟੀਮ ਕਿ ਇਹਨਾਂ ਨੇ ਇਹਨਾਂ ਨੂੰ ਡਿਵੈਲਪ ਕਰਕੇ ਤੇ ਜਲਦੀ ਕਾਬੂ ਕਰਕੇ ਰਿਕਵਰੀ ਵੀ ਹੋ ਗਈ ਹੈ ਐਂਡ ਇਟ ਇਜ਼ ਅ ਸਿਗਨੀਫੀਕੈਂਟ ਰਿਕਵਰੀ ਔਰ ਦੇਖਦੇ ਹੋਏ ਕਿ ਬੰਦਿਆਂ ਦਾ ਬੈਕਗ੍ਰਾਉਂਡ ਕਿਹੋ ਜਿਹਾ ਹੈ ਔਰ ਕਿਸ ਤਰ੍ਹਾਂ ਇਹ ਬੰਦੇ ਕਿੰਨੇ ਨੈਟਵਰਕ ਚ ਪੁਰਾਣੇ ਜੁੜੇ ਹੋ 2019 ਤੋਂ ਕਿ ਬੰਦੇ ਭੱਜੇ ਹੋਏ ਹਨ ਜੋ ਜੇ ਫੜ ਸੋ ਸਾਡਾ ਫੋਕਸ ਹੁਣ ਨੈਕਸਟ ਉਸੇ ਤੇ ਰਹੇਗਾ ਸਰ ਪ੍ਰਾਣਾ ਕੰਮ ਕਰਦੇ ਨੇ ਉਹ ਪੁਰਾਣਾ ਜਿਹੜਾ ਹੈ ਉਹ ਕਹਿ ਰਿਹਾ ਜੀ ਮਲੇਸ਼ੀਆ ਚਲਾ ਗਿਆ ਲੇਕਿਨ ਇਹਨਾਂ ਦੀ ਉਹਨਾਂ ਨੂੰ ਆਸਟ੍ਰੇਲੀਆ ਮੈਨਰੀ ਜਿਹੜੀ ਪੁੱਛ ਕੇ ਛੋਈਏ ਤਾਂ ਪਤਾ ਚੱਲੇਗਾ ਗੋਪਾ ਇਸ ਥੇਰ ઓਨਲੀ ਆਰ ਔਰਿੰਗ ਦੇਖੋ ਸਾਨੂੰ ਇਹੀ ਪਤਾ ਲੱਗਿਆ ਕਿ ਤਰਨਤਰ ਨੇਰੀਏ ਚ ਉਹਦੀ ਮੂਵਮੈਂਟ ਇਹੀ ਹੈ ਉਹ ਅਜੇ ਪਰ ਇਟ ਇਜ਼ ਟੂ अर्ਲੀ ਟੂ ਸੇ ਸਰ ਪ੍ਰਾਣਾ ਕੰਮ ਕਰਦੇ ਆ ਤੇ ਇਹਨਾਂ ਦੀ ਘਰਬਾਤ ਕਿਸ ਤਰ੍ਹਾਂ ਦੀ ਸਰ ਉਹ ਹੁਣ ਚੈੱਕ ਕਰਾਂਗੇ ਜੀ ਸਾਰਾ ਕਿਉਂਕਿ ਸਾਡੇ ਏਰੀਆ ਦੇ ਤਾਂ ਰਹਿਣ ਵਾਲੇ ਹੀ ਨਹੀਂ ਅਸੀਂ ਸਾਰਾ ਉੱਥੇ ਜਾ ਕੇ ਟੀਮ ਉਹ ਸਾਰਾ ਫਾਈਨੈਂ ਡਰਗ ਮੰਨੀ वगैरह 3 ਲੱਖ ਰੁਪਏ ਜੀ ਸਰ ਸਾਹਿਬ ਕਹਿੰਦੇ ਇਹਨਾਂ ਨੇ ਕੈਰੀ ਕੀਤਾ ਸੀ ਸਮਾਨ ਨਾਲ ਹੀ ਕਿਹਾ ਉੱਥੇ ਜਾ ਕੇ ਜਿੱਥੇ ਜਿੱਥੇ ਜੱਪ ਕਰ ਬਿਲਕੁਲ ਇਹਨਾਂ ਦੀ ਰਿਕਵਰੀ ਨਾ ਤੋਂ ਹੀ ਹੋਈ ਹੈ ਜੀ ਔਰ ਮੇਨ ਗੱਲ ਤਾਂ ਇਹੀ ਹੈ ਕਿ ਜਿਹੜਾ ਨੈਟਵਰਕ ਇੰਨਾ ਸਟਰੋਂਗ ਅੰਡਰਡੈਟेक्टेड ਚੱਲ ਰਿਹਾ 2019 ਦਾ ਉਹਨੂੰ ਬ੍ਰੇਕ ਕਰਨਾ ਬੜਾ ਜ਼ਰੂਰੀ ਹੈ ਬਟ ਇਟ ਇਜ਼ ਅ ਗੁੱਡ ਬ੍ਰੇਕਥਰੂ ਸਰ ਇਹਨੂੰ ਹੀ ਪ੍ਰੋਪਰਟੀ ਅਟੈਚ ਕੀਤੀ ਜਾਏਗੀ ਹਾਂ ਜੀ ਹਾਂ ਬਿਲਕੁਲ ਫਾਈਨੈਂਸ਼ੀਅਲ ਵੀ ਤੇ ਪ੍ਰੋਪਰਟੀ ਫ੍ਰੀਜ਼ਿੰਗ ਵੀ ਹੋਏਗੀ ਅੰਡਰ ਐਨਡੀਪੀਐਸ ਐਕਟ ਸਭ ਕਿਤੇ ਰਹ ਰਹੇ ਸੀ ਜਿਸ ਮਕਰ ਵਿੱਚ ਕੋਰੇ ਵਿੱਚ ਸੱਜ ਨਵਾਬ ਨੇ ਨਹੀਂ ਨਹੀਂ ਪਿੰਡ ਪੁੰਡ ਦੇ ਵਿੱਚ ਹੀ ਆਪਣੇ ਅਜੇ ਤੱਕ ਰਹ ਰਹੇ ਸੀ ਉਹ ਕਿੰਨੇ ਦੇ ਖਿਲਾਫ ਬਹੁਤੇ ਮੁਕਦਮੇ ਹੈ ਨਹੀਂ ਸੀ ਜਮਾਨਤਾ ਜੁਮਾਨਤਾ ਤੇ ਆਏ ਹੋਏ ਕਦੇ ਜ ਵਾਂਟਡ ਸੀਗੇ ਦੂਰੋਂ ਹੁਣ ਪੰਚਕੁੱਲੇ ਦਾ ਮੁਕੱਦਮਾ ਹੈ ਕਿਥੇ ਲੜਾਈ ਝਗੜੇ ਦਾ ਸੀ ਖੱਬੇ ਸੱਜੇ ਰਹ ਰਹੇ ਸੀ ਕਿ ਅੰਮ੍ਰਿਤਸਰ ਸ਼ਹਿਰ ਨਾਲ ਨਹੀਂ ਸੀ ਨਾ ਤਲਕ ਇੱਕ ਹੋਰ ਡਿਸਟ੍ਰਿਕਟ ਦੇ ਵਿੱਚ ਇੱਕ ਅੱਡਾ ਬਣਾਇਆ ਹੋਇਆ ਸੀ ਉੱਥੇ ਗਾਇਬ ਗਾਇਬ ਆਪਣੇ ਚਲੇ ਜਾਂਦੇ ਸੀ ਤੂੰ ਕਾਨੂੰਨ ਤੋਂ ਬਚਣ ਵਾਸਤੇ ਈਲਾ ਨੂੰ ਗੱਲਸ਼ ਬਲੋ ਸਾਬ ਆਏ ਸਾਹਮਣੇ ਜੀ ਇਹਨਾਂ ਦਾ ਈਲਾ ਨਹੀਂ ਆ ਜੀ ਕੋਈ ਆਇਆ ਜੀ ਇਹ ਤਾਂ ਡਾਇਰੈਕਟਲੀ ਹੈਗਾ ਐਕਰੋਸ ਦਾ ਬਾਰਡਰ ਸਰਪ੍ਰੀਆ ਤੇਰਾਜੀ ਬ੍ਰਾਮ ਕੀ ਵੀ ਹੋਈ ਇਸਪਾਸ ਨਹੀਂ ਉਥੇ ਆਰ ਵਾਲਾ ਕੰਮ ਨਹੀਂ ਆਇਆ ਇਹਦੇ ਵਿੱਚ ਕੋਈ ਵੀ ਜੀ ਹੁਣ ਅੱਗੇ ਆਪਾਂ ਦੇਖਦੇ ਜਿਵੇਂ ਜਿਵੇਂ ਅੱਗੇ ਡਿਵੈਲਪ ਹੋਏਗੀ ਔਰ ਪ੍ਰੋਜੈਕਟ ਦੇ ਯਾਰ ਉਹ ਦੇਖਦੇ ਆ ਨਾ ਉਹ ਡਿਸਟ੍ਰਿਕਟ ਦੂਜਾ ਜਿਹਦਾ ਟੀਮ ਜਾ ਰਹੀ ਹੈ ਉਥੇ ਹਾਂਜੀ ਜੋ ਜੱਫਤਾ ਲੱਗਿਆ ਆ ਤੇ ਉਸ ਦੇ ਮੱਦੇ ਨਜ਼ਰ ਰੱਖਦੇ ਹੋ ਨਾ ਹਥਿਆਰ ਜਿਹੜੇ ਆ ਕੁਝ ਲੋਕਾਂ ਵੱਲੋਂ ਜਮ੍ਹਾਂ ਨਹੀਂ ਕਰਵਾਇਆ ਜੀ ਉਸ ਵੀ ਇੱਕ ਪੱਖੋਂ ਜਿਹੜੀ ਅਪੀਲ ਕਰ ਦਿੱਤੀ ਜਾਵੇ ਸਾਰਾ মিডিਆ ਹਾਜ਼ਰ ਆ ਦੇਖੋ ਅਸੀਂ ਤਾਂ ਸਾਰਿਆਂ ਨੂੰ ਮੈਂ ਪਹਿਲਾਂ ਹੀ ਜੋ ਮਾਨਯੋਗ ਕਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੂੰ ਦੀ ਸਟ੍ਰਿਕਟ ਕੰਪਲਾਈਅੰਸ ਕਰ ਰਹੇ ਆਂ ਔਰ ਕਰਨੀ ਪੈਣੀ ਆ ਸਭ ਨੂੰ ਤੇ ਇਹਦੇ 'ਚ ਜੇ ਕਿਸੇ ਦੀ ਪ੍ਰੋਬਲਮ ਹੈ ਜਾਂ ਕਿਸੇ ਨੂੰ ਸਿਕਿਉਰਿਟੀ ਦਾ ਥ੍ਰੈਟ ਉਹਦੇ ਵਾਸਤੇ ਸਕ੍ਰੀਨਿੰਗ ਕਮੇਟੀ ਐਸ ਪਰ ਇਨਸਟ੍ਰਕਸ਼ਨਸ ਆਫ ਦੀ ਈਸੀਆਈ ਉਹ ਹੈਗੀ ਆ ਆਪਣੀ ਐਪਲੀਕੇਸ਼ਨ ਦੇ ਸਕਣਗੇ ਉਹ ਈਵੈਲਿਊਏਟ ਕਰਨਗੇ ਕਿ ਉਹਨਾਂ ਨੂੰ ਬਾਕੀ ਲੋੜ ਹੈ ਜਨ ਉਹ ਐਗਜ਼ੈਂਟਡ ਕੈਟਾਗਰੀ ਜਾ ਰਹੇ ਬਟ ਬਾਕੀਆਂ ਦੀ 100% ਅਸੀਂ ਕਰਾਉਣੀ ਕੋਣੀ ਡਿਪੋਜ਼ਿਟ ਆਲਰੇਡੀ 30% ਆਪਣੀ ਕਮਿਸ਼ਨੇਟ ਦੀ ਹੋ ਚੁੱਕੀ ਹੈ ਕੱਲ ਕੱਲ ਤੱਕ ਤੇ ਉਹਦੇ ਚ ਹੋਰ ਡੇ ਟੂ ਡੇ ਕੈਂਪੇਨ ਚੱਲ ਠੀਕ ਹੈ ਥੈਂਕ ਯੂ ਥੈਂਕ ਯੂ